ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਾਕਾਬੰਦੀ ਦੌਰਾਨ ਡਰੱਗ ਸਪਲਾਇਰ ਔਰਤਾਂ ਨੂੰ ਕੀਤਾ ਕਾਬੂ, ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਹੈਰੋਇਨ ਕੀਤੀ ਬਰਾਮਦ, ਤਿੰਨ ਦੋਸ਼ੀ ਗ੍ਰਿਫਤਾਰ। ਫੀਲਡ ਨਿਗਰਾਨੀ ਦੇ ਰੁਟੀਨ ਨਾਕਾ ਚੈਕਿੰਗ 'ਤੇ ਕਾਰਵਾਈ ਕਰਦੇ ਹੋਏ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੇ ਮੋਹਕਮਪੁਰਾ ਦੇ ਕ੍ਰਿਸ਼ਨਾ ਨਗਰ ਸਥਿਤ ਸਿਲਵਰ ਸਟੋਨ ਸਕੂਲ ਨੇੜੇ ਇੱਕ ਸ਼ੱਕੀ ਪੈਕੇਟ ਸੁੱਟਣ ਤੋਂ ਬਾਅਦ ਭੱਜਣ ਦੀ ਕੋਸ਼ਿਸ਼ ਕਰ ਰਹੀਆਂ ਇੱਕ ਔਰਤ ਨੂੰ ਰੋਕਿਆ। ਹਰਪ੍ਰੀਤ ਕੌਰ ਪਤਨੀ ਸਾਗਰ, ਵਾਸੀ ਗਲੀ ਨੰਬਰ ਤਿੰਨ, ਤੁੰਗਾ ਪੁਲੀ, ਮੋਹਕਮਪੁਰਾ ਨੂੰ ਛੇ ਪੈਕੇਟ ਸਮੇਤ ਗ੍ਰਿਫਤਾਰ ਕੀਤਾ ਗਿਆ, ਜੋ ਕਿ ਕੁੱਲ ਤਿੰਨ ਕਿਲੋ ਇੱਕ ਸੌ ਵੀਹ ਗ੍ਰਾਮ ਹੈਰੋਇਨ ਸੀ। ਹੋਰ ਜਾਂਚ 'ਤੇ ਹਰਪ੍ਰੀਤ ਕੌਰ ਨੇ ਚਾਰ ਹੋਰ ਵਿਅਕਤੀਆਂ ਮੁਸਕਾਨ, ਨੀਰਜ ਸ਼ਰਮਾ, ਅਰਸ਼ਦੀਪ ਸਿੰਘ ਅਤੇ ਸਾਗਰ ਦੀ ਸ਼ਮੂਲੀਅਤ ਦਾ ਖੁਲਾਸਾ ਕੀਤਾ। AV Punjab News ਦੀ ਖਾਸ ਰਿਪੋਰਟ।
ਸਾਡੇ ਮਾਨਯੋਗ ਸੀਐਮ ਸਾਹਿਬ ਦੀ ਜਿਹੜੀ ਯੁੱਧ ਨਸ਼ਾ ਵਿਰੁੱਧ ਕੈਂਪੇਨ ਹੈ, ਉਹਦੇ ਚ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਸਕਸੈਸ ਫਿਰ ਮਿਲੀ ਹੈ। ਤਿੰਨ ਕੇਜੀ ਇੱਕ ਸੌ ਵੀਹ ਗ੍ਰਾਮ ਹੀਰੋਇਨ ਫੜੀ ਹੈ, ਤਿੰਨ ਮੁਲਜ਼ਮ ਫੜੇ ਹੈ ਔਰ ਇਹ ਦੋ ਲੇਡੀਜ਼ ਨੇ ਜਿਹੜੀਆਂ ਕਿ ਬੜੀ ਐਕਟਿਵਲੀ ਡਰੱਗ ਟ੍ਰੇਡ ਦੇ ਵਿੱਚ ਇਨਵੋਲਵ ਸੀਗੀਆਂ। ਐਸਐਚਓ ਮੋਹਕਮਪੁਰਾ ਹਰਪ੍ਰਕਾਸ਼ ਸਿੰਘ, ਸਾਡੇ ਇੰਸਪੈਕਟਰ ਸਾਹਿਬ ਨੂੰ ਇਹ ਇਨਫੋਰਮੇਸ਼ਨ ਮਿਲੀ ਸੀ ਕਿ ਹਰਪ੍ਰੀਤ ਕੌਰ ਜਿਹੜੀ ਹੈ ਇਹ ਡਰੱਗ ਦਾ ਧੰਦਾ ਕਰ ਰਹੀ ਹੈ, ਉਹਦੇ ਕੋਲ ਸ਼ਾਇਦ ਕੋਈ ਕਨਸਾਈਨਮੈਂਟ ਹੈ। ਜਦੋਂ ਇਹਨੂੰ ਫੜਿਆ ਗਿਆ ਤੇ ਸਾਰੀ ਇਹ ਤਿੰਨ ਕੇਜੀ ਇੱਕ ਸੌ ਵੀਹ ਗ੍ਰਾਮ ਜਿਹੜੀ ਹੈ ਤੋਂ ਰਿਕਵਰ ਹੋਈ, ਛੇ ਪੈਕੇਟ ਹੀਰੋਇਨ ਦੇ, ਸਾਰੇ ਜਿਵੇਂ ਪਾਕਿਸਤਾਨ ਦੇ ਥਰੂ ਆਏ ਹੈ, because ਇਹਨਾਂ ਦੀ ਮਾਰਕਿੰਗ ਹੋਈ ਹੈ ਜਿਹੜੀ ਕ੍ਰਾਸ ਬਾਰਡਰ ਆਉਂਦੀ ਸੀ। ਇਹ ਤਿੰਨੋਂ ਇੱਕ ਪਰਿਵਾਰ ਨੇ, ਹਰਪ੍ਰੀਤ ਕੌਰ, ਮੁਸਕਾਨ ਤੇ ਨੀਰਜ ਸ਼ਰਮਾ। ਤੇ ਇਹਦੇ 'ਚ ਮੁਸਕਾਨ ਤੇ ਨੀਰਜ ਸ਼ਰਮਾ ਜਿਹੜੇ ਦੋਨੇ ਇਹ ਵੀ ਫੜੇ ਗਏ। ਮੁਸਕਾਨ ਤੇ ਨੀਰਜ ਸ਼ਰਮਾ ਜਿਹੜੇ ਬ੍ਰਦਰ ਤੇ ਸਿਸਟਰ ਨੇ ਤੇ ਹਰਪ੍ਰੀਤ ਕੌਰ ਉਹਨਾਂ ਦੀ ਸਿਸਟਰ ਇਨ ਲਾਅ ਹੈ। ਇਹਦੇ 'ਚ ਮੇਨ ਗੱਲ ਸਾਹਮਣੇ ਇਹ ਆਈ ਹੈ ਕਿ ਕ੍ਰਾਸ ਬਾਰਡਰ ਜਿਹੜੇ ਇਹਨਾਂ ਦੇ ਔਰ ਬਾਰਡਰ ਦੇ ਨੇੜੇ ਰਹਿਣ ਵਾਲੇ ਲੋਕਾਂ ਨਾਲ ਸੰਪਰਕ ਹੋਏ, ਜਿਸ 'ਚ ਅਰਸ਼ਦੀਪ ਸਿੰਘ ਭੈਣੀ ਰਾਜਪੁਰਾ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਔਰ ਸਾਗਰ ਇੱਕ ਤੁੰਗਪਾਈ ਦਾ ਹੋਰ ਹੈ। ਇਹ ਸਾਰੇ ਬੰਦੇ ਜਿਹੜੇ ਤੁੰਗਪਾਈ ਮੋਹਕਮਪੁਰਾ ਏਰੀਏ ਦੇ ਰਹਿਣ ਵਾਲੇ ਹੈ ਤੇ ਉੱਥੋਂ ਲਿਆ ਕੇ ਇਹ ਸਾਰੀ ਡੰਪ ਕਰਦੇ ਸੀ ਇੱਥੇ ਜਿਹੜਾ ਕਨਸਾਈਨਮੈਂਟ ਹੈ, ਤੇ ਅਰਸ਼ਦੀਪ ਦੇ ਇਸ਼ਾਰਿਆਂ ਤੇ ਅੱਗੇ ਨੂੰ ਡਿਸਪੋਜ਼ਲ ਕੀਤੀ ਜਾਂਦੀ ਸੀ ਜਾਂ ਵੇਚੀ ਜਾਂਦੀ ਸੀ। ਸੋ ਇਹਦੇ 'ਚ ਜਿਹੜੇ ਬੈਕਵਰਡ ਤੇ ਫਾਰਵਰਡ ਲਿੰਕੇਜ ਮੇਨ ਨੇ ਔਰ ਫਾਈਨੈਂਸ਼ੀਅਲ ਐਂਗਲ, ਸਾਰੇ ਇਹਨਾਂ ਦੇ ਬੈਂਕ ਅਕਾਊਂਟਸ ਤੇ ਹੋਰ ਚੀਜ਼ਾਂ ਅਸੀਂ ਦੇਖ ਰਹੇ ਹਾਂ। ਤਾਂ ਮੈਂ ਸਾਰੀ ਟੀਮ ਨੂੰ ਦਿਲੀ ਮੁਬਾਰਕਬਾਦ ਦਿੰਦਾ, ਜਿਸ 'ਚ ਡੀਸੀਪੀ ਸਾਹਿਬ ਇਨਵੈਸਟੀਗੇਸ਼ਨ ਮਿਸਟਰ ਰਵਿੰਦਰਪਾਲ ਸਿੰਘ ਜੀ, ਏਸੀਪੀ ਗਗਨਦੀਪ ਔਰ ਐਸਐਚਓ ਮੋਹਕਮਪੁਰਾ ਹਰਪ੍ਰਕਾਸ਼ ਤੇ ਉਹਨਾਂ ਦੀ ਟੀਮ, ਜਿਨ੍ਹਾਂ ਨੇ ਬਹੁਤ ਵਧੀਆ ਇਹ ਰਿਕਵਰੀ ਕੀਤੀ ਹੈ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਵਾਂਗੇ। ਪਾਕਿਸਤਾਨ ਬੇਸਡ ਸਮਗਲਰਸ ਸਾਡੇ ਇੰਡੀਅਨ ਟੈਰੀਟਰੀ ਦੇ ਵਿੱਚ ਬਾਰਡਰ ਦੇ ਨੇੜੇ ਜਿਹੜੇ ਪਿੰਡ ਨੇ, ਜਿਵੇਂ ਅਰਸ਼ਦੀਪ ਵਗੈਰਾ, ਉਹ ਫੜਨੇ ਬਾਕੀ ਹੈ ਔਰ ਸਾਗਰ ਨੂੰ ਵੀ ਇਹਦੇ 'ਚ ਨੋਮੀਨੇਟ ਕੀਤਾ। ਬਹੁਤ ਜਲਦੀ ਇਹ 'ਚ ਹੋਰ ਖੁਲਾਸੇ ਵੀ ਹੋਣਗੇ।